ਮਾਨਸਾ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਬੇਬੇ ਤੇ ਇੱਕ ਬਜ਼ੁਰਗ ਬਾਪੂ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਕਿ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ। ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਖੜੀ ਇਹ ਬੇਬੇ ਲੜਦੀ ਹੋਈ ਨਜ਼ਰ ਆ ਰਹੀ ਹੈ ਤੇ ਇਸੇ ਦੌਰਾਨ ਉਸਦੇ ਥੱਪੜ ਵੀ ਮਾਰੇ ਜਾ ਰਹੇ ਨੇ। ਤਾਂ ਆਖਰ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਕਸ਼ਮੀਰ ਤੋਂ ਵੀ ਪੁੱਛ ਲਈ। ਚੱਲ ਜਾ।
ਛੋਟ ਆਪਦੇ।
ਆਪਦੇ ਆਪਣੇ ਇੱਧਰ ਆ ਜਾ। ਉਹ ਕਿਉਂ?
ਮੈਂ ਜਮਾ ਨਹੀਂ ਹਟਦੀ ਬਾਈ।
ਉਹ ਲੈ ਯਾਰ, ਸਿਆਣੇ ਬਣਦੇ ਹੁੰਦੇ ਨੇ।
ਲੇਟ ਜਾ ਬੁੜੀਆ, ਤੂੰ ਲੇਟ ਜਾ।
ਉਹ ਸਿਆਣੇ ਬਣਦੇ ਹੁੰਦੇ ਨੇ, ਸਿਆਣੇ ਸਿਆਣੇ ਬਣ, ਸਿਆਣੇ ਬਣ, ਸਿਆਣੀ ਬਣ,
ਸਿਆਣੀਆਂ ਛੱਡ ਦੇ।
ਉਹ ਸਿਆਣੀ ਬਣ ਬੇਬੇ, ਤੂੰ ਮੇਰੀ ਗੱਲ ਸੁਣ ਲੈ।
ਵੇ ਲੋਕਾਂ ਮਾਰਦੇ ਵੇ।
ਥੋੜਾ ਆਏ ਥੋੜੇ ਥੋੜੀ ਜਗ੍ਹਾ ਹੈ, ਲਿਸਟ ਦਿਖਾ ਦੇ ਮੈਨੂੰ।
ਸਾਨੂੰ ਦੱਸਣਾ ਸੀ ਵੀ ਅਸੀਂ ਬੋੜੇ ਆ, ਤੁਸੀਂ ਤਾਂ ਚੋਰੀ ਸਵੇਰੇ ਵਾਹੀ ਜਾਂਦੇ ਹੋਗੇ।
ਉਹ ਹੋਰ ਲੈ ਰੋਜ਼ ਹੀ ਦੱਸੀ ਜਾਂਦੇ ਆ। ਉਹ ਫਿਰ ਬਣਾ ਨਾ ਕਿਹਦੀ ਵੀਡੀਓ? ਆਪਦੀ ਬਣਾ ਰਿਹਾ ਵੀਡੀਓ ਦਾ ਬਾਹਰ ਅਸੀਂ। ਲੈ ਮਾਰੂ ਮੂੰਹ ਤੇ ਮੈਂ ਜ਼ਬਰ।
ਤੂੰ ਗਾਹਾਂ ਹੋ ਜਾ ਪੁੱਤ।
ਮੈਂ ਹਲੇ ਵੱਡੇ ਦੀ ਇੱਜ਼ਤ ਕਰੀ ਜਾਂਦਾ ਇੱਥੇ। ਪਰਾਂ ਹੋ ਜਾ, ਮੈਂ ਆਪਦੀ ਮੈਂ ਆਪਦੀ ਮਾਂ ਵਾਂਗੂ ਸਮਝਦਾ ਤੈਨੂੰ। ਬਾਂਗੇ ਬਾ ਆਪਦੀ ਜਗ੍ਹਾ ਸੀ, ਬਾਹਾਂਗੇ ਨਹੀਂ। ਹੋਰ ਯਾਰ ਉਹ ਜਵਾਕਾਂ ਨੂੰ ਮੂਹਰੇ ਹੋ ਕਰੀ ਜਾਨੀ ਆ।
ਪੈ ਜਾ। ਕਰਾਂ
ਸਿਆਣਾ ਬਣਦੇ ਨੇ, ਉਹਦਾ ਕਮਲਾ ਹੈਗਾ, ਤੂੰ ਤਾਂ ਨਹੀਂ ਕਮਲੀ।
ਨਾ ਕਮਲਿਆ।
ਫੇਰ ਤਾਂ ਜਗ੍ਹਾ ਤੇਰੀ ਹੈ ਇਹ।
ਪੈ ਜਾ ਮਨ।
ਥਾਣੇ ਚੋਂ ਲਾਭਾ ਕਰਾ ਲਈ ਸੀ, ਸਾਰੇ ਦਾ ਜਗ੍ਹਾ ਲਾਭਾ ਕਰਾ ਲਈ ਸੀ।
ਅਸੀਂ ਤਾਂ ਆਪਦਾ ਵਾਹਣ ਪੂਰਾ ਕਰਾਉਂਦੇ ਤੇ ਕਿੱਥੋਂ ਸਾਡੇ ਤੋਂ ਕਰਾਉਂਦੇ ਵਾਹਣ ਇੱਥੇ ਤਾਂ ਨਹੀਂ ਹੁੰਦਾ ਨਾ।
ਸੋ ਦੱਸ ਦਈਏ ਕਿ ਇਹ ਸਾਰਾ ਮਾਮਲਾ ਜ਼ਮੀਨੀ ਵਿਵਾਦ ਨੂੰ ਲੈ ਕੇ ਭਖਿਆ। ਜ਼ਮੀਨੀ ਵਿਵਾਦ ਦੇ ਚੱਲਦੇ ਇਸ ਬਜ਼ੁਰਗ ਜੋੜੇ ਦੀ ਕੁੱਟਮਾਰ ਕੀਤੀ ਹੈ। ਇਹਨਾਂ ਦਾ ਪੁੱਤ ਫੌਜ ਦੇ ਵਿੱਚ ਭਰਤੀ ਹੈ, ਤਾਂ ਉਸਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਕਿ ਇਹਨਾਂ ਦੇ ਮਾਂ ਅਤੇ ਪਿਓ ਦੀ ਕੁੱਟਮਾਰ ਕੀਤੀ, ਜਿਸ ਦਾ ਕਿ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ।
ਥੋੜ੍ਹੀ ਬਹੁਤ ਲੜਾਈ ਹੋਈ ਆ ਅਤੇ ਮੇਰੇ ਮਾਤਾ ਪਿਤਾ ਦੀ ਕੁੱਟਮਾਰ ਕੀਤੀ ਗਈ ਆ ਅਤੇ ਸਾਡੀ ਕੁੱਟਮਾਰ ਕਰਕੇ ਮੇਰੇ ਮਦਰ ਫਾਦਰ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਆ। ਅਤੇ ਵਾਇਰਲ ਕਰਨ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕੁਛ ਸਾਡੇ ਨਾਲ ਹੋ ਰਿਹਾ, ਅਸੀਂ ਉਹ ਛੁੱਟੀ ਲੈ ਕੇ ਅਰਜੈਂਟ ਆਏ। ਫਿਰ ਆਏ ਅਤੇ ਅਸੀਂ ਖੇਤ ਗਏ, ਸਾਨੂੰ ਵੀ ਕਹਿੰਦੇ ਵੀ ਤੁਸੀਂ ਇੱਥੇ ਇਕੱਲੇ ਨਾ ਆਓ, ਆਪਣੀ ਇੰਡੀਅਨ ਆਰਮੀ ਨਾਲ ਲੈ ਕੇ ਆਓ ਅਤੇ ਅਸੀਂ ਤੁਹਾਨੂੰ ਇੱਥੇ ਵੜਨ ਨਹੀਂ ਦਿੰਦੇ ਹੈਗੇ। ਅਤੇ ਉਸ ਤੋਂ ਬਾਅਦ ਵੀ ਜੇ ਮਸਲਾ ਲਗਾਤਾਰ ਇਹੀ ਭਖਿਆ ਜਾ ਰਿਹਾ ਅਤੇ ਸਾਡੀ ਕੋਈ ਸੁਣਵਾਈ ਤਾਂ ਹੋ ਰਹੀ ਆ, ਪਰ ਵੀ ਉਹਦੇ ਕਾਰਵਾਈ ਨਹੀਂ ਹੋ ਰਹੀ ਅਤੇ ਲਗਾਤਾਰ ਸਾਨੂੰ ਟਾਲਿਆ ਜਾ ਰਿਹਾ, ਤੁਹਾਡਾ ਸਮਝੌਤਾ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ, ਪਰ ਸਾਨੂੰ ਕੋਈ ਲੱਗ ਨਹੀਂ ਰਿਹਾ ਜੀ ਸਾਨੂੰ ਕੋਈ ਇਹਦੇ ਵਿੱਚੋਂ ਇਨਸਾਫ ਮਿਲੂਗਾ।
ਰੌਲਾ ਕਾਹਦਾ ਸੀਗਾ?
ਰੌਲਾ ਜੀ ਸਾਡੀ ਜ਼ਮੀਨ ਦੀ ਪਹੀ ਦਾ ਜੀ। ਸਾਡੀ ਜ਼ਮੀਨ ਨੂੰ ਰਸਤਾ ਜਾਂਦਾ ਅਤੇ ਉਹ ਰਸਤੇ ਨੂੰ ਹਟਾਉਣਾ ਚਾਹੁੰਦੇ ਆ ਜੀ, ਸਾਡੀ ਜ਼ਮੀਨ ਨੂੰ ਵਿੱਚ ਸਾਨੂੰ ਲੰਘਣ ਤੋਂ ਰੋਕਣਾ ਚਾਹੁੰਦੇ ਆ ਅਤੇ ਵਾਰ-ਵਾਰ ਸਾਨੂੰ ਇਸ ਚੀਜ਼ ਬਾਰੇ ਟੌਰਚਰ ਕੀਤਾ ਜਾ ਰਿਹਾ, ਮੇਰੇ ਮਾਤਾ ਪਿਤਾ ਨੂੰ ਟੌਰਚਰ ਕੀਤਾ ਜਾ ਰਿਹਾ।
ਤੇ
ਪੁਲਿਸ ਦੇ ਧਿਆਨ ਦੇ ਵਿੱਚ ਹੈ ਮਾਮਲਾ ਸਾਰਾ ਇਹ?
ਤੁਸੀਂ ਕਦੇ ਪੁਲਿਸ ਨੂੰ
ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਹੈ ਜੀ।
ਹੂੰ ਕਿਹੜੇ ਥਾਣੇ 'ਚ ਐਪਲੀਕੇਸ਼ਨ ਗਈ ਹੈ?
ਤੇ ਇਹ ਭਿੱਖੀ ਥਾਣੇ ਦੇ ਵਿੱਚ ਜਿਹੜਾ ਮਾਮਲਾ ਜਿਹੜਾ ਵੀਹ ਤਰੀਕ ਦਾ ਉੱਥੇ ਰਜਿਸਟਰਡ ਹੋਇਆ।
ਕੀ ਕਹਿ ਰਹੀ ਹੈ ਪੁਲਿਸ?
ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਸਾਨੂੰ ਲਗਾਤਾਰ ਟਾਲ ਰਹੀ ਹੈ ਜੀ, ਤੁਹਾਡਾ ਸਮਝੌਤਾ ਕਰਵਾ ਦਾਂਗੇ, ਤੁਸੀਂ ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ, ਕੱਲ੍ਹ ਨੂੰ ਆ ਜਿਓ। ਸਵੇਰੇ ਨੌ ਵਜੇ ਅਸੀਂ ਜਾ ਜਾਈਦਾ ਜੀ ਅਤੇ ਸ਼ਾਮਾਂ ਤੱਕ ਅਸੀਂ ਉੱਥੇ ਬੈਠੇ ਰਹੀਦਾ। ਅਗਲੇ ਦਿਨ ਫਿਰ ਸਾਨੂੰ ਕਿਹਾ ਜਾਂਦਾ ਕੱਲ੍ਹ ਨੂੰ ਬੁਲਾਵਾਂਗੇ ਤੁਹਾਨੂੰ ਜਾਂ ਪਰਸੋਂ ਨੂੰ ਬੁਲਾਵਾਂਗੇ, ਅਤੇ ਇੱਕ ਹਫ਼ਤੇ ਤੋਂ ਲਗਾਤਾਰ ਸਾਡੇ ਨਾਲ ਇਹੀ ਚੱਲ ਰਿਹਾ ਜੀ। ਅਤੇ ਅਸੀਂ ਹੁਣ ਤੱਕ ਬਹੁਤ ਦੇਖ ਲਿਆ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਥੇ ਤੱਕ ਨਹੀਂ, ਅਸੀਂ ਅਗਾਂਹ ਅੱਗੇ ਵੀ ਪਹੁੰਚ ਕਰਾਂਗੇ ਜਿੱਥੇ ਤੱਕ ਸਾਡੀ ਕਾਰਵਾਈ ਸਾਨੂੰ ਸੁਣੀ ਜਾਊਗੀ, ਸਾਡੀ ਗੱਲਬਾਤ ਇੱਥੇ ਸੁਣੀ ਜਾਊਗੀ ਜੀ। ਧੰਨਵਾਦ।
ਕਿਵੇਂ ਕਿਵੇਂ ਲੱਗਦਾ ਵੀ ਇੱਕ ਪਾਸੇ ਤੁਸੀਂ ਦੇਸ਼ ਦੀ ਸੇਵਾ ਕਰਦੇ ਹੋ, ਪਰ ਉਹਨਾਂ ਦੇ ਨਾਲ ਹੀ ਜਿਹੜੇ ਸਰਹੱਦਾਂ ਤੇ ਬੈਠੇ ਦੇਸ਼ ਨੂੰ ਰਾਖੀ ਕਰਦੇ ਨੇ, ਉਹਨਾਂ ਦੇ ਪਰਿਵਾਰਾਂ ਨਾਲ ਹੀ ਸਭ ਕੁਝ ਹੋ ਰਿਹਾ, ਤਾਂ ਸੁਰੱਖਿਆ ਕਿੱਥੇ ਹੈ?
ਸੁਰੱਖਿਆ ਜੀ, ਮੈਂ ਤਾਂ ਇਹ ਕਹਿਣਾ ਚਾਹੂੰਗਾ, ਜੇ ਅਸੀਂ ਆਰਮੀ ਦੇ ਵਿੱਚ ਹਾਂ, ਮੁਲਾਜ਼ਮ ਹਾਂ, ਸਾਡੇ ਮਾਂ ਪਿਓ ਦੀ ਕੋਈ ਸੁਰੱਖਿਆ ਨਹੀਂ ਕਰ ਰਿਹਾ ਤਾਂ ਆਮ ਆਦਮੀ ਨਾਲ ਕੀ ਹੋਊਗਾ ਜੀ? ਆਮ ਆਦਮੀ ਦਾ ਕੋਈ ਖਾਨਾ ਹੀ ਨਹੀਂ ਹੈਗਾ ਜੀ ਇੱਥੇ। ਅਤੇ ਬਾਕੀ ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦੇ ਹਾਂ, ਜਿਹੜੇ ਸਾਡੇ ਮਦਰ ਫਾਦਰ ਨਾਲ ਧੱਕਾ ਹੋਇਆ ਅਤੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਆ, ਅਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੀ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਦੀ ਕਰੀ ਜਾਵੇ। ਅਤੇ ਪੁਲਿਸ ਮੁਲਾਜ਼ਮ ਨੂੰ ਵੀ ਕਹਿ ਰਹੇ ਵੀ ਉਹ ਆਪਣਾ ਉੱਥੇ ਨਾ ਬੈਠਣ ਅਤੇ ਥੋੜ੍ਹਾ ਬਹੁਤਾ ਆਪਣੇ ਅੱਖਾਂ ਖੋਲ੍ਹਣ ਅਤੇ ਕਾਨੂੰਨ ਆਪਣੀਆਂ ਅੱਖਾਂ ਖੋਲ੍ਹ ਕੇ ਮਾੜਾ ਮੋਟਾ ਦੇਖੇ ਵੀ ਗਜਹਿਰ ਵਿੱਚ ਕੀ ਹੋ ਰਿਹਾ।
ਇਹ ਵੀਡੀਓ ਤੁਹਾਨੂੰ ਭੇਜਤੀ ਆ।
ਇਸ ਮਾਮਲੇ ਦੇ ਵਿੱਚ ਐਡਵੋਕੇਟ ਲਖਵਿੰਦਰ ਸਿੰਘ ਲਖਣਪਾਲ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਚਾਹੁੰਦੇ ਆ ਫਿਲਹਾਲ ਤਾਂ, ਕਿਉਂਕਿ ਸਾਡੇ ਜਦੋਂ ਇਹ ਮਸਲਾ ਧਿਆਨ ਦੇ ਵਿੱਚ ਆਇਆ, ਇਹ ਤੇਈ ਜੁਲਾਈ ਦਾ ਮਸਲਾ ਹੈਗਾ, ਜਾਣੀ ਜੇ ਆਪਾਂ ਇਹਨੂੰ ਤੇ ਬਾਹਲੀ ਗੱਲ ਕਰੀਏ ਡੇਢ ਮਹੀਨੇ ਤੋਂ ਉੱਪਰ ਦਾ ਇਹ ਮਸਲਾ ਹੈਗਾ। ਜਦੋਂ ਜਗਦੀਪ ਸਿੰਘ ਤੇ ਸੁਖਚੈਨ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਉਹਨਾਂ ਦੀ ਮਾਤਾ ਦੀ ਕੁੱਟਮਾਰ ਹੋਈ ਹੈ, ਬਕਾਇਦਾ ਤੁਹਾਨੂੰ ਵੀਡੀਓ ਦੇ ਦਿੱਤੀ ਜਾਊਗੀ। ਮਾਤਾ ਦੀ ਕੁੱਟਮਾਰ ਹੋਈ ਹੈ, ਫਾਦਰ ਦੀ ਵੀ ਕੁੱਟਮਾਰ ਹੋਈ ਹੈ, ਬਕਾਇਦਾ ਉਹਦੀ ਐਮ ਐਲ ਆਰ ਵੀ ਹੋਈਆਂ ਨੇ। ਤਾਂ ਹੁਣ ਤੱਕ ਇਹਨਾਂ ਨੂੰ ਇਸ ਗੱਲ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੁਸੀਂ ਕੰਪਰੋਮਾਈਜ਼ ਕਰੋ, ਵੀ ਤੁਸੀਂ ਫੌਜੀ ਬੰਦੇ ਹੋ, ਵਾਰੀ ਵਾਰੀ ਤਰੀਕਾਂ ਤੇ ਕਿੱਥੇ ਆਓਗੇ। ਇਸ ਕਰਕੇ ਮੈਂ ਇਹਨਾਂ ਨੂੰ ਫਿਰ ਇੱਕ ਹੋਰ ਮਸਲਾ ਸੀਗਾ ਜਿਹੜਾ ਸਾਡੇ ਜਦੋਂ ਇਹ ਧਿਆਨ ਚ ਆਇਆ ਤਾਂ ਇੱਕ ਐਪਲੀਕੇਸ਼ਨ ਇਹਦੇ ਵਿੱਚ ਮੈਂ ਇੱਕ ਮੂਵ ਕਰ ਰਿਹਾ ਇਹਨਾਂ ਦੇ ਸੀਨੀਅਰ ਅਥਾਰਟੀਜ਼ ਨੂੰ, Application for extend the holiday till then local police of Mansa has not taken strict action against the Harinder Kaur, wife of Gurcharan Singh, Manpreet Singh master, Gurpreet Singh son of Gurcharan Singh, ਇਹ ਜਿਹੜੇ ਹੈਗੇ ਨੇ ਗੜੱਦੀ ਪਿੰਡ ਦੇ ਨੇ, ਜੌਹਰੀ ਲਾਲ ਰਿਟਾਇਰਡ ਕਾਨੂੰਗੋ ਹੈਗਾ ਤੇ ਇੱਕ ਦੋ ਦਿਨ ਰੈਵਨਿਊ ਅਫਸਰ ਆ, ਜਿਨ੍ਹਾਂ ਨੇ ਮਿਲੀ ਭੁਗਤ ਦੇ ਨਾਲ ਇਹਨਾਂ ਸਾਰਿਆਂ ਨੂੰ ਉਹ ਕੀਤਾ ਗਿਆ ਤੇ ਟਿਲ then ਜਿਹੜੀ ਇਹਨਾਂ ਦੀ ਛੁੱਟੀ ਐਕਸਟੈਂਡ ਕੀਤੀ ਜਾਵੇ ਜਿੰਨਾ ਟਾਈਮ ਇਹਨਾਂ ਨੂੰ ਜਸਟਿਸ ਨਹੀਂ ਮਿਲਦਾ। ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਤੇ ਸਾਡੀ ਜਿਹੜੀ ਟੀਮ ਹੈ ਐਕਸ ਆਰਮੀ ਦੀ ਤੇ ਸਾਡੇ ਸਾਡੀ ਜਿਹੜੀ ਲੀਗਲ ਟੀਮ ਆ, ਮੇਰੇ ਨਾਲ ਬਾਈ ਚਮਕੌਰ ਸਿੰਘ ਨੇ, ਇਹ ਵੀ ਐਕਸ ਸਰਵਿਸਮੈਨ ਵੀ ਨੇ ਤੇ ਵਕੀਲ ਵੀ ਨੇ। ਹੋਰ ਵੀ ਸਾਡੇ ਕੋਲ ਇਹੋ ਜਿਹੇ ਸਾਡੇ ਮਿੱਤਰ ਸਾਥੀ ਵਕੀਲ ਨੇ ਜਿਹੜੇ ਐਕਸ ਆਰਮੀ ਨੇ। ਇਸ ਕਰਕੇ ਅੱਜ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਰਾਹੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੀ ਫੌਜ ਨੂੰ ਮੰਦੇ ਸ਼ਬਦ ਬੋਲੇ ਗਏ ਨੇ ਤੇ ਫੌਜੀਆਂ ਦੇ ਮਾਤਾ ਪਿਤਾ ਦੀ ਕੁੱਟਮਾਰ ਹੋਈ ਆ, ਉਸ ਦੇ ਸੰਬੰਧ ਵਿੱਚ ਜਸਟਿਸ ਮਿਲਣਾ ਬਹੁਤ ਜ਼ਰੂਰੀ ਆ। ਜੇ ਅੱਜ ਇਸ ਸ਼ਰਮ ਦੇ ਨਾਲ ਹੋ ਗਿਆ, ਜੇ ਜਸਟਿਸ ਨਾ ਮਿਲਿਆ ਤਾਂ ਕੋਈ ਵੀ ਬੰਦਾ ਫੌਜ 'ਚ ਭਰਤੀ ਹੋਣ ਤੋਂ ਗੁਰੇਜ਼ ਕਰੂਗਾ। ਇਸ ਕਰਕੇ ਜਿਹੜੀ Honourable Supreme Court of India, ਆਪਣੀ High Court of Punjab and Haryana High Court, ਉਹਦੀ ਇੱਕ ਸਪੈਸ਼ਲ ਡਾਇਰੈਕਸ਼ਨਸ ਨੇ ਵੀ ਜਿਹੜੇ ਸਾਨੂੰ ਪ੍ਰੋਟੈਕਟ ਕਰ ਰਹੇ ਨੇ ਬਾਰਡਰਾਂ ਤੇ ਖੜ੍ਹ ਕੇ, ਉਹਨਾਂ ਦੀ ਪ੍ਰੋਟੈਕਸ਼ਨ ਕਰਨੀ ਤੇ ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਆ, ਇਸ ਦਾ ਰਿਸਪੌਂਸੀਬਿਲਟੀ ਉਹਨਾਂ ਦੀ। ਇਸ ਕਰਕੇ ਲੀਗਲ ਐਕਸ਼ਨ ਇਹਦੇ ਵਿੱਚ ਲੈਤਾ ਜਾਊਗਾ, ਇੱਕ ਰਿਟ ਫਾਈਲ ਕਰਾਂਗੇ ਤੇ ਜਿਹੜੇ ਹੋਰ ਵੀ ਜਿਹੜੇ ਜਿੰਨਾ ਟਾਈਮ ਇਹ ਨਹੀਂ ਹੁੰਦੀ ਤਾਂ ਅਸੀਂ ਇੱਕ ਕਾਨੂੰਨੀ ਕਾਰਵਾਈ ਤਾਂ ਅਸੀਂ ਕਰਾਂਗੇ, ਪਰ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਪ੍ਰਸ਼ਾਸਨ ਦੇ ਕੀ ਕਾਰਵਾਈ ਕਰੂਗਾ, ਨਹੀਂ ਫਿਰ ਪ੍ਰਸ਼ਾਸਨ ਦੇ ਜ਼ਿੰਮੇਵਾਰ ਅਧਿਕਾਰੀਆਂ ਨੂੰ ਵੀ ਅਸੀਂ ਨਾਲ ਲੈ ਕੇ ਜਿਹੜੇ ਕੋਰਟ ਦੇ ਵਿੱਚ ਕੇਸ ਫਾਈਲ ਕਰਾਂਗੇ।
ਖੈਰ ਦੱਸਦੀ ਹੈ ਕਿ ਹੁਣ ਫੌਜੀਆਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੋ ਉਸਦੇ ਮਾਂ ਪਿਓ ਦੀ ਕੁੱਟਮਾਰ ਕੀਤੀ ਹੈ, ਬੇਹੱਦ ਨਿੰਦਣਯੋਗ ਹੈ, ਤਾਂ ਇਸ ਦੇ ਉੱਤੇ ਸਖਤ ਕਾਰਵਾਈ ਹੋਵੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।